ਬਾਬੂ ਰਜਬ ਅਲੀ ਜੀ ਦੇ ਭੂਗੋਲ ਦੇ ਕਬਿੱਤ। ਬੀਕਾਨੇਰ ਬੋਤੇ ਮੱਝਾਂ ਚੰਗੀਆਂ ਬਹੌਲਪੁਰ, ਸਿੰਧ ਦੀ ਮਦੀਨ ਲੈਣੇ ਬਲਦ ਹਿਸਾਰ ਚੋਂ। ਨਾਸਕ ਦੇ ਪਾਨ ਬਾਂਸ ਥਿਉਣੇ ਨਾ ਬਰੇਲੀ ਜੈਸੇ, ਮਥੁਰਾ ਦੇ ਪੇੜੇ ਰਿਉੜੀ ਰੋਹਤਕ ਬਾਜ਼ਾਰ ਚੋਂ। ਖੋਟੇ ਖੁਰਮਾਨੀ ਹੈ ਨਾ ਸਰ ਦੇ ਪਿਸ਼ੌਰ ਜੈਸੇ, ਹਿੰਗ ਚੰਗੀ ਲੱਭੇ ਜਾ ਕੇ ਕਾਬਲ ਕੰਧਾਰ ਚੋਂ। ਸੋਮਨਾਥ ਮੋਤੀ ਹੀਰੇ ਹੈਦਰਾਬਾਦ ਚੰਗੇ, ਬਾਬੂ ਮੀਲ ਮੀਲ ਤੋਂ ਦਮ ਕਮਾਰੇ ਹਾਰ ਚੋਂ। ਕੌਲੀਆਂ ਭਦੌੜ ਨਾ ਕੜਾ ਭਾਈ ਰੂਪੇ ਜੈਸਾ, ਕਾਂਗੇ ਦਾ ਪਲੰਗ ਹੈ ਮਸ਼ਹੂਰ ਜੁੱਤੀ ਡੱਲੇ ਦੀ। ਕਾੜਮੀ ਤੰਬਾਕੂ ਮਿੱਠੀ ਗਾਜਰ ਚੌਹਾਨ ਕਿਆਂ ਦੀ, ਆਜੈ ਕਰ ਨਾਲ ਖਾ ਲਜਤ ਦਹੀਂ ਭੱਲੇ ਦੀ। ਟੇਸ਼ਨ ਬਠਿੰਡਾ ਤੇ ਸਰਾਣਾ ਨੂਰ ਮਹਿਲ ਜੈਸੀ, ਤਾਲ ਤਲਵੰਡੀ ਦਾ ਸੁਹਾਵੇ ਢਾਬ ਮੱਲੇ ਦੀ। ਮੇਰਠ ਜਿਹਾ ਗੁੜ ਬਾਬੂ ਅੰਬ ਨਾ ਅੰਬਾਲੇ ਜੈਸੇ, ਲਹਿਰੀਏ ਪਟਿਆਲੇ ਤੇ ਜਨਾਨੀ ਜੋਗੇ ਰੱਲੇ ਦੀ। ਗੱਡੇ ਹੰਢਿਆਏ ਸੀਰ ਵਾਲਿਆਂ ਦੀ ਗੜਾਸੀ ਚੰਗੀ, ਸਾਰੰਗੀ ਸੁੰਘੇੜਿਆਂ ਦੀ ਬਣਨ ਕੁੰਡੇ ਰਾਮ ਤੇ। ਗੰਢੇ ਇੰਦਗੜ੍ਹ ਦੇ ਨਕੋਦਰ ਚਲਮ ਚੰਗੀ, ਬਸ ਹੋ ਗਈ ਨਾਸ ਦੀ ਗਿੱਦੜ ਬਾਹੇ ਗਾਮ ਤੇ। ਆਧਨੀ ਕਹੀ ਮੂਲਿਆਂ ਵਾਲਿਆਂ ਦੀ ਦਰਾਤੀ ਚੰਗੀ, ਵਿੱਚੋਂ ਉੱਚੀ ਰੱਖਦੇ ਬਣਾ ਕੇ ਖਾਨਾ ਲਾਮ ਦੇ। ਰਜਬ ਅਲੀ ਜਿਹੜੇ ਗੋਲੇ ਵਾਲੇ ਦੇ ਫਰਾਏ ਬੋਤੇ, ਹਰ ਮੇਲੇ ਜਾ ਕੇ ਲੱਗ ਜਾਮਦੇ ਅਨਾਮ ਤੇ। ਲੋਟ ਘੁਮਿਆਰੇ ਨਿਓਲੋ ਰਾਮੇ ਚ ਬਣਨ ਚੰਗੇ, ਲਾਪਰਾਂ ਦੀ ਮੱਕੀ ਤੇ ਖਿਡੌਣੇ ਚੰਗੇ ਰੋਪੜ ਦੇ। ਪਊਏ ਭੈਣੀ ਸਾਹਿਬ ਜੋੜੀ ਬਣੇ ਨਾ ਕਢੂਏ ਜੈਸੀ, ਮੱਟ ਜੰਗੀ ਰਾਣੇ ਦੇ ਬਣਾ ਕੇ ਉੱਤੋਂ ਚੋਪੜ ਦੇ।
ਬਈ ਕੋਠਲੇ ਦੀ ਕੋਟਲੇ ਦੀ ਮੇਥੀ ਨਾ ਮਤੀਰਾ ਰਾਸੂਵਾਲ ਜੈਸਾ, ਮਿੱਠਾ ਲੱਗੇ ਜਾਣੀ ਚੱਬ ਜਾਣ ਸਣੇ ਖਰੋਪੜ ਦੇ। ਰਜਬ ਅਲੀ ਸੇਲਾ ਭਾਈ ਕੋਟ ਦਾ ਮਸ਼ਹੂਰ ਬਾਹਲਾ, ਸਾਰ ਪਾਰ ਲੰਘ ਜੈ ਵਿਚਾਲੇ ਠੋਕਿਆ ਖੋਪੜ ਦੇ। ਭੰਗ ਰਿਸ਼ੀਕੇਸ਼ ਚਾਹ ਨਾ ਮਿਲੇ ਡੇਹਰਾਦੂਨ ਜੈਸੀ, ਭੂਰੀ ਖੇਮ ਕਰਨ ਦੀ ਕਸੂਰ ਚੂੜਾ ਦੰਦ ਦਾ। ਸੰਗਤ ਪਿੱਪਲ ਲੰਮੀ ਜੈਸੇ ਦਰਵਾਜੇ ਹੈ ਨੀ, ਰੱਖਿਆ ਅਲੈਦਾ ਜਿਹਾ ਤਰੀਕਾ ਉੱਚੀ ਕੰਧ ਦਾ। ਸਫਾ ਜੰਗ ਭਾਈ ਬਖਤੌਰੇ ਚ ਬਣਾਉਂਦੇ ਸੋਹਣੇ, ਛਜਲੀ ਤੇ ਛੱਜ ਚੰਗਾ ਹੁੰਦਾ ਜੋਗਾਨੰਦ ਦਾ। ਤਿਉਂ ਜਣਿਆਂ ਦੇ ਛੰਦ ਹਾਸ ਰਾਸ ਦਾ ਨਮੂਨਾ ਇੱਕੋ, ਬਾਬੂ ਜੀ ਤੇ ਮਾਘੀ ਸਿਉਂ ਮਹਾਰਾਜ ਵਾਲੇ ਚੰਦ ਦਾ। ਦੱਖਣ ਦਾ ਹੀਰਾ ਚੰਗਾ, ਕਾਮਲੀ ਕਾਬਲੀ ਮਮੀਰਾ ਚੰਗਾ। ਦੱਖਣ ਦਾ ਹੀਰਾ ਚੰਗਾ, ਕਾਬਲੀ ਮਮੀਰਾ ਚੰਗਾ, ਥਲੀ ਦਾ ਮਤੀਰਾ ਚੰਗਾ ਤੇ ਕਮਾਦ ਚੰਗੇ ਪੁਆਧ ਦੇ। ਬਲਦ ਨਗੌਰੀ ਤੇ ਅੰਬਰਸਰ ਜੌਰੀ ਚੰਗੇ, ਲੁੰਗੀਆਂ ਪਿਸ਼ੌਰੀ ਚੌਲ ਚੰਗੇ ਫਤਿਹਾਬਾਦ ਦੇ। ਆਗਰੇ ਦੇ ਰੋਜੇ ਚੰਗੇ, ਸ਼ਿਮਲੇ ਦੇ ਨਿਓਜੇ ਚੰਗੇ, ਗੰਗਾ ਦੇ ਨਗੋਜੇ ਚੰਗੇ ਵਧ ਕੇ ਖਰਾਦ ਦੇ। ਸਾਦਗੀ ਦੇ ਦਾਣੇ ਚੰਗੇ, ਰੋਹਤਕ ਮਖਾਣੇ ਚੰਗੇ, ਸਰਸੇ ਪਲਾਣੇ ਚੰਗੇ ਰਜਬ ਅਲੀ ਆਦ ਦੇ। ਬਈ ਰੋਪੜ ਦੇ ਤਾਲੇ ਚੰਗੇ, ਪਟਿਆਲੇ ਨਾਲੇ ਚੰਗੇ, ਦਰੀਆਂ ਅੰਬਾਲੇ ਤੇ ਪਿਆਲੇ ਗੁਜਰਾਤ ਦੇ। ਮੇਰਠ ਦਾ ਗੁੜ ਚੰਗੇ, ਗੰਨੇ ਚੰਗੇ ਓੜ ਮੋੜ ਜੀ ਗਾਦਰੀ ਦੇ ਪੁੜ ਚੰਗੇ ਲੱਗਦੇ ਪਰਾਤ ਦੇ। ਦਿੱਲੀ ਦੇ ਹਕੀਮ ਕਲਕੱਤੇ ਦੇ ਮੁਨੀਮ ਚੰਗੇ, ਬੀਕਾਨੇਰੀ ਅਫੀਮ ਕਰੇ ਵਿਸਕੀ ਨੂੰ ਮਾਤ ਦੇ। ਪੈਰਿਸ ਮਹੱਲ ਤੇ ਲਾਹੌਰ ਵਿੱਚ ਮੱਲ ਚੰਗੇ, ਰਜਬ ਅਲੀ ਫਲ ਕਸ਼ਮੀਰ ਭਾਂਤ ਭਾਂਤ ਦੇ।
ਲੁਧਿਆਣੇ ਜੀਨ ਚੰਗੀ, ਦੁਆਬੇ ਦੀ ਜ਼ਮੀਨ ਚੰਗੀ, ਸਿੰਧ ਦੀ ਮਦੀਨ ਜੀ, ਰੋਹਾਲ ਚਾਲ ਤੁਰਦੀ। ਹਾਕਮ ਅੰਗਰੇਜ਼ ਤਬਰੇਜ਼ ਦੇ ਦੁਸ਼ਾਲੇ ਚੰਗੇ, ਦਿੰਦੇ ਦੂਰ ਭੇਜ ਮੇਜ਼ ਕਰਤਾਰਪੁਰ ਦੀ। ਕੋਇਟੇ ਦੇ ਬਦਾਮ ਤੇ ਕਸੂਰ ਦੇ ਲਗਾਮ ਚੰਗੇ, ਕਾਨਪੁਰ ਆਮ ਬਿਲਟੀ ਮੰਗਾ ਲੋ ਤੁਰ ਦੀ। ਬਾਊ ਬਾਰ ਕਤੇਬੀ ਬਾਊ ਬਾਰ ਕਤੇਬੀ ਚੀਨ ਦੇਸ਼ ਦੀ ਰਕੇਬੀ ਤੇ ਬਠਿੰਡੇ ਦੀ ਜਲੇਬੀ ਜਾਵੇ ਸ਼ਹਿਦ ਵਾਂਗੂ ਖੁਰਦੀ।